ਮਾਤਾ ਜੀ ਨੂੰ ਬੁਲਾ ਲਓ ਉਰੇ ਮਾੜਾ ਜਿਹਾ।
ਮਾਤਾ ਜੀ, ਆਇਓ ਆਂਟੀ।
ਬਸ ਉਮਰ ਹੀ ਪੁੱਛਣੀ ਮੈਂ ਕੁੜੀ ਦੀ ਕਿੰਨੀ।
ਆਇਓ ਆਂਟੀ ਮੁੰਡੇ, ਆਇਓ ਇੱਕ ਮਿੰਟ।
ਇੱਥੇ ਬੁਲਾ ਲਾ ਯਾਰ, ਕੋਈ ਫਾਇਦਾ ਨਹੀਂ।
ਨਹੀਂ, ਤੁਸੀਂ ਜਾ ਜਾਓ।
ਠੀਕ ਹੈ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਇਹ ਜਿਹੜੀ ਲੜਕੀ ਹੈ, ਇਹਦਾ ਨਾਂ ਕਿਆ ਸੀਗਾ ਜੀ?
ਨਵਨੀਤ ਕੌਰ।
ਨਵਨੀਤ ਕੌਰ, ਤੁਹਾਡੇ ਕਿਆ ਰਿਸ਼ਤਾ ਜੀ ਇਹਨਾਂ ਨਾਲ?
ਮੇਰੇ ਨਾਲ ਦੋਹਤੀ ਆ ਮੇਰੀ।
ਦੋਹਤੀ ਹੈ ਜੀ।
ਹਾਂਜੀ।
ਅੱਛਾ ਮਾਤਾ ਜੀ, ਇਹਨਾਂ ਨਾਲ ਕਿਆ ਘਟਨਾ ਵਾਪਰੀ ਜੀ, ਕੁਝ ਪਤਾ ਇਹਦੇ ਬਾਰੇ?
ਇਹ ਮੈਨੂੰ ਇਸ ਗੱਲ ਦਾ ਪਤਾ ਨਹੀਂ ਕੁਛ।
ਅੱਛਾ ਜੀ।
ਮੈਂ ਤਾਂ ਉਧਰ ਸਤਸੰਗ ਸੁਣਨ ਗਈ ਸੀਗੀ।
ਠੀਕ ਹੈ ਜੀ।
ਸਤਸੰਗ ਤੋਂ ਆਈ ਆ ਤਾਂ ਮੈਂ ਆਪਣੇ ਮੁੰਡੇ ਨੂੰ ਕਿਹਾ, ਮੈਂ ਕਿਹਾ ਜਾ ਖੂਨਦਾਨ ਹੁੰਦਾ, ਖੂਨਦਾਨ ਕਰਾਇਆ।
ਹਾਂਜੀ। ਠੀਕ ਹੈ ਜੀ।
ਉਹਨੇ ਖੂਨਦਾਨ ਕਰਾ ਕੇ ਘਰ ਨੂੰ ਆਇਆ ਉੱਥੇ ਦੁਕਾਨ ਤੇ, ਤੇ ਮੈਂ ਫਿਰ ਉਧਰੋਂ ਆ ਗਈ ਆ ਮੁੜ ਕੇ ਘਰ ਨੂੰ, ਤੇ ਮੈਨੂੰ ਖਿਆਲ ਭੁੱਲ ਗਿਆ, ਮੈਂ ਚੱਲ ਗਈ ਪੱਠਿਆਂ ਨੂੰ।
ਹਾਂਜੀ। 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 ਠੀਕ ਹੈ ਜੀ।
ਪੱਠਿਆਂ ਨੂੰ ਗਈ ਆ, ਜਦ ਮੈਂ ਮੁੜ ਕੇ ਆਈ ਕੁੜੀ ਘਰ ਹੈ ਨਹੀਂ ਸੀਗੀ।
ਅੱਛਾ ਜੀ।
ਕੁੜੀ ਉਧਰ ਆਪਣੇ ਭਰਾ ਕੋਲ ਬੈਠੀ ਸੀ ਜਾ ਕੇ।
ਠੀਕ ਹੈ ਜੀ।
ਤੇ ਚੱਲ ਇੰਨੀ ਗੱਲ ਦੇ ਵਿੱਚ ਮੈਨੂੰ ਮੁੜ ਕੇ ਨਹੀਂ ਪਤਾ ਲੱਗਾ ਵੀ ਕੀ ਗੱਲ ਹੋਈ ਆ, ਕੀ ਨਹੀਂ ਹੋਈ।
ਅੱਛਾ ਜੀ। ਮਾਤਾ ਜੀ, ਇਹਦੀ ਕੁੜੀ ਦੀ ਉਮਰ ਕਿੰਨੀ ਤੀ ਜੀ?
ਇਹਦੀ 15 ਸਾਲ ਦੀ ਸੀ।
15 ਸਾਲ ਦੀ। ਅੱਛਾ, ਜਿਹੜਾ ਇਹਦਾ ਭਰਾ ਹੈ, ਉਹਦੀ ਉਮਰ ਕਿੰਨੀ ਹੈ ਜੀ?
ਹਾਂਜੀ। ਉਹਦੀ ਤਾਂ 14 ਸਾਲ ਦੀ ਆ।
14 ਸਾਲ ਦੀ।
ਹਾਂਜੀ।
ਚਲੋ ਠੀਕ ਹੈ ਮਾਤਾ ਜੀ, ਠੀਕ ਹੈ, ਬਹੁਤ ਮਾੜਾ ਭਾਣਾ ਵਾਪਰਿਆ। ਚਲੋ ਪ੍ਰਮਾਤਮਾ ਸਭ ਦਾ ਭਲਾ ਕਰੇ। Thank you, ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣ ਦੀ ਜਿਹੜੀ ਗੱਲ ਆਪ ਸਰਕਾਰ ਨੇ ਕੀਤੀ ਆ, ਜੇ ਕਿਤੇ ਤੁਸੀਂ ਨੂਰਪੁਰ ਬੇਦੀ ਦੇ ਹਲਕਾ ਪਿੰਡ ਧਮਾਣਾ ਦੇ ਵਿੱਚ ਆ ਕੇ ਵੇਖੋ ਕਿ ਜਿਹੜੀ ਐਡੀ ਵੱਡੀ ਅਣਹੋਣੀ ਘਟਨਾ ਵਾਪਰੀ ਆ, ਇੱਕ ਮਾਸੂਮ ਬੱਚੀ ਨਾਲ ਪਿੰਡ ਦੇ ਨੌਜਵਾਨਾਂ ਵੱਲੋਂ ਦਰਿੰਦਗੀ ਭਰਿਆ ਕਾਰਾ ਹੁੰਦਾ। ਪਿੰਡ ਦੇ ਮੋਤਬਰ ਬੰਦਿਆਂ ਦਾ ਵੀ ਇਹ 'ਚ ਇੱਕ ਬੇਟਾ ਆ। ਸੁਣਿਆ ਹੈ ਕਿ ਇੱਕ ਦੀ ਅਰੈਸਟ ਹੋ ਗਈ ਆ ਤੇ ਦੂਜਾ ਜਿਹੜਾ ਆ ਉਹ ਅਜੇ ਫਰਾਰ ਆ। ਬੇਟੀ ਦੀ ਜਿਹੜੀ ਡੈਥ ਆ, ਉਹ ਬਹੁਤ ਭੇਤ ਭਰੀ ਹਾਲਤ 'ਚ ਹੁੰਦੀ ਆ। ਪ੍ਰੈਸ ਨੇ ਇਹ ਸ਼ੋਅ ਕਰ ਦਿੱਤਾ, ਅਖਬਾਰ ਦੇ ਉੱਤੇ ਬਿਆਨ ਆ ਗਿਆ, ਮੌਕੇ ਦੇ SHO ਨੇ ਇਹ ਬਿਆਨ ਦਿੱਤਾ ਆ ਕਿ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕੀਤੀ ਆ। ਇਹ ਟੋਟਲੀ ਰੋਂਗ ਆ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਸ ਗੱਲ ਦਾ ਪ੍ਰੈਸ ਨੂੰ ਕਿਵੇਂ ਪਤਾ ਲੱਗਾ? ਇਸ ਗੱਲ ਦਾ ਪੁਲਿਸ ਨੂੰ ਕਿਵੇਂ ਪਤਾ ਲੱਗ ਗਿਆ ਐਡੀ ਛੇਤੀ ਵੀ ਉਹਨੇ ਕਿੱਥੋਂ ਖਾਧੀ ਆ? ਜਿਨ੍ਹਾਂ ਦਾ ਮੁੰਡਾ ਇਹ 'ਚ ਇਨਵੋਲਵ ਆ ਇਸ ਕੇਸ ਦੇ ਵਿੱਚ, ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਕੁੜੀ ਨੇ ਜ਼ਹਿਰ ਖਾਧੀ ਆ। ਸਭ ਤੋਂ ਵੱਡੀ ਗੱਲ ਇਹ ਮਹੱਤਵਪੂਰਨ, ਇਸ ਗੱਲ ਦੇ ਉੱਤੇ ਸਾਨੂੰ ਸੋਚਣਾ ਪਊਗਾ ਵੀ ਜਿਨ੍ਹਾਂ ਦਾ ਮੁੰਡਾ ਉਹੀ ਇਹ ਸ਼ੋਅ ਕਰ ਰਹੇ ਆ ਵੀ ਕੁੜੀ ਸੁਸਾਈਡ ਕਰ ਗਈ ਆ। ਸਾਨੂੰ ਹੁਣ ਪਤਾ ਆ ਕੁੜੀ ਨੂੰ ਮਾਰ ਦਿੱਤਾ ਗਿਆ ਆ, ਕੁੜੀ ਨੂੰ ਜ਼ਹਿਰ ਦੇ ਦਿੱਤਾ ਗਿਆ ਆ।
ਉਮਰ ਤਾਂ 14 ਸਾਲ ਦੀ ਕੁੜੀ ਆ ਸਰ। ਉਸ ਕੁੜੀ ਨੂੰ ਧੱਕੇ ਨਾਲ, ਜਿਹੜੀ ਕਿਸੇ ਬੱਚੀ ਨਾਲ ਐਦਾਂ ਦੇ ਹਾਲਾਤ ਹੋ ਜਾਣ, ਉਸ ਤੋਂ ਬਾਅਦ ਉਹਦੇ ਨਾਲ ਕੁਝ ਹੋਰ ਵੀ ਕੀਤਾ ਜਾ ਸਕਦਾ ਹੈ, ਉਹਨੂੰ ਡਰਾਇਆ ਵੀ ਜਾ ਸਕਦਾ ਹੈ। ਉਹਨੂੰ ਗੱਡੀ 'ਚ ਲੈ ਕੇ ਇਕੱਲੇ ਹੀ ਕੋਈ ਬੰਦਾ ਫਿਰਦਾ ਰਿਹਾ, ਉਸ ਤੋਂ ਬਾਅਦ ਨਿੱਜੀ ਹਸਪੀਟਲ ਜਾ ਕੇ ਇਹਨੇ ਜੀ ਜ਼ਹਿਰ ਖਾ ਲਈ ਹੈ ਤਾਂ ਉਹਦੀ ਡੈਥ ਹੋ ਗਈ ਆ। ਮੈਂ ਹਰਾਮਜ਼ਾਦਗੀ ਦੀ ਵੀ ਹੱਦ ਹੁੰਦੀ ਆ। ਅਜੇ ਤੱਕ ਕੋਈ ਸੀਨੀਅਰ ਜ਼ਿਲ੍ਹੇ ਦਾ ਅਫਸਰ ਨਹੀਂ ਆਇਆ ਇੱਥੇ, ਕੋਈ ਡੀਸੀ ਨਹੀਂ ਆਇਆ, ਕੋਈ ਐਸਐਸਪੀ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ। ਘੱਟ ਗਿਣਤੀਆਂ ਦੇ ਚੇਅਰਮੈਨ, ਅਜੇ ਪਰਸੋਂ ਸਾਡਾ ਪ੍ਰੋਗਰਾਮ ਸੀ, ਮੈਨੂੰ ਫੋਨ ਕਰ ਕਰਕੇ ਸੁਨੇਹੇ ਘੱਲ ਘੱਲ ਕੇ ਟਾਈਮ ਮੰਗਦੇ ਸੀ, ਸਾਨੂੰ ਟਾਈਮ ਦਿਓ। ਇੱਥੇ ਕਿਉਂ ਨਹੀਂ ਮਰੇ ਹੈਗੇ? ਇਸ ਕਰਕੇ ਨਹੀਂ ਮਰੇ ਕਿ ਇਹ ਗਰੀਬ ਪਰਿਵਾਰ ਦੀ ਧੀ ਆ। ਇਸ ਕਰਕੇ ਨਹੀਂ ਮਰੇ ਕਿ ਕਿਸੇ
ਨਾਲੇ ਲਵਾਰਸ ਭਰਾ ਹੈ ਜੀ, ਅੱਗੇ ਪਿੱਛੇ ਵੀ ਜਾਣੀ ਕੋਈ ਬੰਦੇ।
ਇਸ ਕਰਕੇ ਨਹੀਂ ਆਏ ਕਿ ਇਹ ਸਾਡੇ ਵਰਗੇ ਕਿਸੇ ਚੌਧਰੀ ਦੀ ਕੁੜੀ ਨਹੀਂ ਹੈ, ਇਸ ਕਰਕੇ ਨਹੀਂ ਆਏ। ਇਸ ਕਰਕੇ ਨਹੀਂ ਆਏ ਕਿ ਚੌਧਰੀਆਂ ਦੀਆਂ ਜਿਹੜੀਆਂ ਸਾਡੇ ਵਰਗਿਆਂ ਦੀਆਂ ਧੀਆਂ ਨੇ, ਉਹਨਾਂ ਦੀ ਇੱਜ਼ਤ ਦਾ ਮੁੱਲ ਹੋਰ ਹੁੰਦਾ ਤੇ ਕਿਸੇ ਗਰੀਬ ਦੀ ਧੀ ਦਾ ਮੁੱਲ ਹੋਰ ਹੁੰਦਾ ਆ। ਪੈਸਿਆਂ ਦੀਆਂ ਪੇਸ਼ਕਸ਼ਾਂ ਹੋ ਰਹੀਆਂ ਨੇ, ਮਸਲੇ ਨੂੰ ਰਫਾ ਦਫਾ ਕਰਨ ਦੀ ਗੱਲ ਹੋ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਆ ਗਏ ਹਾਂ, ਹੁਣ ਇਹ ਗੱਲ ਨਹੀਂ ਹੋਣੀ। ਜਿੰਨੀ ਛੇਤੀ ਹੋ ਸਕਦਾ ਹੈ, ਅਸੀਂ ਆਪਣੇ ਚੈਨਲਾਂ ਰਾਹੀਂ, ਸੋਸ਼ਲ ਨੈਟਵਰਕਾਂ ਰਾਹੀਂ ਤੁਹਾਨੂੰ 1 ਘੰਟੇ ਦਾ, ਹੁਣ ਤੋਂ ਜਦੋਂ ਮੈਂ ਗੱਲ ਕਰ ਰਿਹਾ, ਹੁਣ ਤੁਹਾਡਾ ਟਾਈਮ ਸ਼ੁਰੂ ਆ, 1 ਘੰਟੇ ਬਾਅਦ ਅਸੀਂ ਰੋਪੜ ਨੂੰ ਜਾਮ ਕਰਾਂਗੇ, ਨੂਰਪੁਰ ਬੇਦੀ ਨਹੀਂ ਜਾਂਦੇ। ਬੰਦੇ ਆਪਣੇ ਬੈਠੇ ਨੇ, ਗੱਡੀਆਂ ਉੱਥੇ ਨੇ, ਅਸੀਂ ਹੁਣੇ ਹੀ ਫੋਨ ਕਰਨਾ, 1 ਘੰਟੇ ਬਾਅਦ ਅਸੀਂ ਰੋਪੜ ਦਾ ਚਾਰ ਚੁਫੇਰਾ ਜਾਮ ਕਰਾਂਗੇ ਤੇ ਇਹਨਾਂ ਅਫਸਰਾਂ ਨੂੰ ਪੁੱਛਾਂਗੇ ਕਿ ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਤੁਸੀਂ ਕਿਉਂ ਨਹੀਂ ਆਏ? ਕਿਸੇ ਦਾ ਕੁੱਤਾ ਗੱਡੀ ਥੱਲੇ ਆ ਜੇ ਤੇ ਤੁਹਾਨੂੰ ਸਾਰਿਆਂ ਨੂੰ ਵਖਤ ਪਿਆ ਹੁੰਦਾ, ਕਿਸੇ ਦੀ ਮੱਝ ਗਵਾਚ ਜੇ ਲੀਡਰ ਦੀ ਤਾਂ ਤੁਹਾਨੂੰ, ਕਿਸੇ ਦੀ ਧੀ ਨਾਲ ਰੇਪ ਹੋ ਗਿਆ, ਉਹਦੀ ਡੈਥ ਹੋ ਗਈ ਆ, ਕੁਛ ਤਾਂ ਸ਼ਰਮ ਕਰ ਲਓ। ਇੰਨੀ ਹੋਈ ਮੇਰੀ ਬੇਨਤੀ ਆ, ਤੁਹਾਨੂੰ ਤਾਂ ਲਾਹਨਤ ਆ, ਤੇ ਸਿੱਖ ਪੰਥ ਨੂੰ ਮੇਰੀ ਬੇਨਤੀ ਆ ਤੇ ਉਹਨਾਂ ਚੌਧਰੀਆਂ ਨੂੰ ਵੀ ਬੇਨਤੀ ਆ ਜਿਹੜੇ ਰੋਜ਼ ਕਹਿੰਦੇ ਰਹਿੰਦੇ ਆ ਕਿ ਫਲਾਣਾ ਜੱਟ ਤੇ ਦੂਜਾ ਮਜ਼੍ਹਬੀ, ਤੀਜਾ ਤਰਖਾਣ। ਧੀ ਦਾ ਮਤਲਬ ਧੀ ਹੁੰਦਾ ਤੇ ਤੁਸੀਂ ਉਸ ਧਰਤੀ ਦੇ ਨੇੜੇ ਹੋ ਜਿੱਥੇ ਕਲਗੀਧਰ ਪਾਤਸ਼ਾਹ ਨੇ ਕਦੀ ਅੰਮ੍ਰਿਤ ਇੱਕੋ ਬਾਟੇ 'ਚ ਸਾਨੂੰ ਛਕਾਇਆ ਸੀ। ਅਸੀਂ ਉਹਦੇ ਧਰਤੀ ਦੇ ਬਿਲਕੁਲ ਨੇੜੇ ਆ ਤੇ ਐਡਾ ਵੱਡਾ ਜ਼ੁਲਮ ਹੋ ਗਿਆ ਆ ਤੇ ਕੋਈ ਪੰਥਕ, ਕੋਈ ਅਕਾਲੀ ਲੀਡਰ, ਕੋਈ ਐਸਜੀਪੀਸੀ ਮੈਂਬਰ, ਕੋਈ ਏਰੀਆ ਦਾ ਬੰਦਾ, ਕੋਈ ਗ੍ਰੰਥੀ, ਕੋਈ ਰਾਗੀ, ਕੋਈ ਢਾਡੀ, ਜਿਹੜੇ ਸਟੇਜਾਂ ਤੇ ਅੜਿੰਗ ਅੜਿੰਗ ਕੇ ਕਹਿੰਦੇ ਨੇ ਵੀ ਅਸੀਂ ਇੱਜ਼ਤਾਂ ਦੇ ਰਾਖੇ ਜੀ, ਪੰਥ ਇੰਜ ਜੀ, ਇੱਥੇ ਕਿਉਂ ਨਹੀਂ ਮਰੇ ਹੈਗੇ? ਇੱਥੇ ਆਓ।
ਆਹ ਨੌਜਵਾਨ ਜਿਹੜੇ ਨੇ, ਥੋੜ੍ਹੇ ਜਿਹੇ ਨੌਜਵਾਨ, ਕਹਿੰਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਵੀ ਚੀਜ਼ ਦੀ ਬੀਨਾਸ ਤਾਂ ਹੁੰਦਾ ਨਹੀਂ, ਉਹਦੇ ਪੁੱਤਰਾਂ ਨੇ ਮਰਨਾ ਤਾਂ ਹੈ ਨਹੀਂ, ਖਾਲਸਾ ਜਿਹੜਾ ਆ ਉਹਦੀ ਕਦੀ ਮੌਤ ਨਹੀਂ ਹੋਣੀ। ਤਾਂ ਉਹ ਇੱਥੇ ਪਹੁੰਚਿਆ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਆਪਣੀਆਂ ਜ਼ਮੀਰਾਂ ਦੀ ਆਵਾਜ਼ ਸੁਣੋ, ਇਸ ਰਸਤੇ ਤੇ ਜਾਂਦੀ ਧੀ ਤੁਹਾਡੀ ਵੀ ਹੋ ਸਕਦੀ ਸੀ। ਸੋ ਇਹ ਧੀ ਹੁਣ ਸਾਡੀ ਆ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਇਹ ਸਾਡੀ ਧੀ ਕਰਕੇ ਹੀ ਫੈਸਲਾ ਹੋਊਗਾ। ਸੁਣ ਲਓ ਚੰਗੀ ਤਰ੍ਹਾਂ ਕੰਨ ਖੋਲ੍ਹ ਕੇ, ਸਮਝੌਤੇ ਵਾਲੇ ਪਾਸੇ ਨਾ ਤੁਰ ਪਿਓ, ਨਹੀਂ ਤਾਂ ਬਹੁਤ ਭੈੜੇ ਨਤੀਜੇ ਵੀ ਭੁਗਤਣੇ ਪੈ ਸਕਦੇ ਨੇ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ 1 ਘੰਟੇ ਦਾ ਆਪਾਂ ਇਹਨਾਂ ਨੂੰ ਸਮਾਂ ਦੇਣਾ, 1 ਘੰਟੇ ਬਾਅਦ ਆਪਾਂ ਰੋਪੜ ਜਾਮ ਕਰਾਂਗੇ ਜੀ। ਇਹ ਆਪਾਂ ਜਿੰਨੇ ਹੈਗੇ ਆ ਇੰਨੇ ਹੀ ਬਹੁਤ ਆ, ਔਰ ਬੇਟੀ ਨੂੰ ਵੀ ਲਿਜਾਣ ਦੀ ਲੋੜ ਨਹੀਂ, ਇੱਥੇ ਹੀ ਰਹੂਗੀ ਕੁੜੀ, ਸੰਸਕਾਰ ਵੀ ਨਹੀਂ ਕਰਨ ਦਿਆਂਗੇ। ਅਸੀਂ ਜਾਵਾਂਗੇ ਰੋਪੜ ਜਾਮ ਕਰਾਂਗੇ, ਫਿਰ ਇਹ ਆਉਣਗੇ, ਫਿਰ ਇਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।